ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਨਾਲ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਿਰਾਲੇ ਚੋਜਾ ਦਾ ਵਰਣਨ ਕਰਾਂਗੇ। ਸੁਣੋ ਪਿਆਰ ਨਾਲ ਜੀ। ਚਿੱਟੀਆਂ ਬਾਜਾਂ ਵਾਲਾ ਸੋਹਣੀ ਕਲਗੀ ਵਾਲਾ, ਕਰੇ ਕਮਾਲ ਨੀ ਸਈਓ, ਕਰੇ ਕਮਾਲ ਨੀ ਸਈਓ। ਚਿੱਟੀਆਂ ਬਾਜਾਂ ਵਾਲਾ ਸੋਹਣੀ ਕਲਗੀ ਵਾਲਾ, ਕਰੇ ਕਮਾਲ ਨੀ ਸਈਓ, ਕਰੇ ਕਮਾਲ ਨੀ ਸਈਓ। ਇਕੱਠੇ ਕਰਕੇ ਸਾਰੇ ਹਾਣੀਆਂ ਆਪਣੀ ਫੌਜ ਬਣਾਵੇ ਜੀ, ਆਪਣੀ ਫੌਜ ਬਣਾਵੇ। ਇਕੱਠੇ ਕਰਕੇ ਸਾਰੇ ਹਾਣੀਆਂ ਆਪਣੀ ਫੌਜ ਬਣਾਵੇ ਜੀ, ਆਪਣੀ ਫੌਜ ਬਣਾਵੇ। ਮਾਰ ਮਾਰ ਕੇ ਤੀਰ ਸਾਡੇ ਘੜੇ ਤੋੜਦਾ ਜਾਵੇ ਜੀ, ਘੜੇ ਤੋੜਦਾ ਜਾਵੇ। ਮਾਤਾ ਜੀ ਨੂੰ ਦੱਸਿਆ, ਮਾਤਾ ਜੀ ਨੂੰ ਦੱਸਿਆ, ਰੋ ਰੋ ਹਾਲ ਨੀ ਸਈਓ। ਸੋਹਣੀ ਕਲਗੀ ਵਾਲਾ ਚਿੱਟੀਆਂ ਬਾਜਾਂ ਵਾਲਾ, ਕਰੇ ਕਮਾਲ ਨੀ ਸਈਓ, ਕਰੇ ਕਮਾਲ ਨੀ ਸਈਓ। ਸੋਹਣੇ ਕਲਗੀ ਵਾਲਾ ਚਿੱਟੀਆਂ ਬਾਜਾਂ ਵਾਲਾ, ਕਰੇ ਕਮਾਲ ਨੀ ਸਈਓ, ਕਰੇ ਕਮਾਲ ਨੀ ਸਈਓ। ਪਾਣੀ ਦੇ ਵਿੱਚ ਪਾ ਪਤਾਸੇ ਖੰਡੇ ਨਾਲ ਰਲਾਵੇ ਜੀ, ਖੰਡੇ ਨਾਲ ਰਲਾਵੇ। ਪਾਣੀ ਦੇ ਵਿੱਚ ਪਾ ਪਤਾਸੇ ਖੰਡੇ ਨਾਲ ਰਲਾਵੇ ਜੀ, ਖੰਡੇ ਨਾਲ ਰਲਾਵੇ। ਆਪਣੀ ਸ਼ਕਤੀ ਦੇ ਕੇ ਪ੍ਰੀਤਮ ਅੰਮ੍ਰਿਤ ਚੋਜ ਬਣਾਵੇ ਜੀ, ਅੰਮ੍ਰਿਤ ਚੋਜ ਬਣਾਵੇ। ਜਿਹੜੇ ਉਹਨੂੰ ਪੀਂਦੇ, ਜਿਹੜੇ ਉਹਨੂੰ ਛਕਦੇ, ਹੋਣ ਨਿਹਾਲ ਨੀ ਸਈਓ। ਚਿੱਟੀਆਂ ਬਾਜਾਂ ਵਾਲਾ ਸੋਹਣੀ ਕਲਗੀ ਵਾਲਾ, ਕਰੇ ਕਮਾਲ ਨੀ ਸਈਓ, ਕਰੇ ਕਮਾਲ ਨੀ ਸਈਓ। ਸੋਹਣੀ ਕਲਗੀ ਵਾਲਾ ਚਿੱਟੀਆਂ ਬਾਜਾਂ ਵਾਲਾ, ਕਰੇ ਕਮਾਲ ਨੀ ਸਈਓ, ਕਰੇ ਕਮਾਲ ਨੀ ਸਈਓ। ਰਾਜ ਪਾਟ ਸਰਵੰਸ ਜਾਣਦਾ ਜਰਾ ਸੋਗ ਨਾ ਕੀਤਾ ਜੀ, ਜਰਾ ਸੋਗ ਨਾ ਕੀਤਾ। ਰਾਜ ਪਾਟ ਸਰਵੰਸ ਜਾਣਦਾ ਜਰਾ ਸੋਗ ਨਾ ਕੀਤਾ ਜੀ, ਜਰਾ ਸੋਗ ਨਾ ਕੀਤਾ। ਆਜਤ ਹੋ ਕੇ ਸਬਰ ਸ਼ੁਕਰ ਦਾ ਮਸਤ ਪਿਆਲਾ ਪੀਤਾ ਜੀ, ਮਸਤ ਪਿਆਲਾ ਪੀਤਾ।
ਆਜਿਜ਼ ਹੋ ਕੇ ਸਬਰ ਸ਼ੁਕਰ ਦਾ ਮਸਤ ਪਿਆਲਾ ਪੀਤਾ ਜੀ, ਮਸਤ ਪਿਆਲਾ ਪੀਤਾ। ਵਾਰੇ ਹਿੰਦ ਉਤੋਂ ਵਾਰੇ ਦੇਸ਼ ਉਤੋਂ ਚਾਰੇ ਲਾਲ ਨੀ ਸਈਓ। ਚਿੱਟੀਆਂ ਵਾਜਾਂ ਵਾਲਾ, ਸੋਹਣੀ ਕਲਗੀ ਵਾਲਾ, ਕਰੇ ਕਮਾਲ ਨੀ ਸਈਓ, ਕਰੇ ਕਮਾਲ ਨੀ ਸਈਓ। ਸੋਹਣੀ ਕਲਗੀ ਵਾਲਾ, ਚਿੱਟੀਆਂ ਵਾਜਾਂ ਵਾਲਾ, ਕਰੇ ਕਮਾਲ ਨੀ ਸਈਓ, ਕਰੇ ਕਮਾਲ ਨੀ ਸਈਓ। ਮਾਛੀਵਾੜੇ ਆ ਉਹਨਾਂ ਨੇ ਫੇਰ ਟਿਕਾਣਾ ਕੀਤਾ ਜੀ, ਫੇਰ ਟਿਕਾਣਾ ਕੀਤਾ। ਮਾਛੀਵਾੜੇ ਆ ਉਹਨਾਂ ਨੇ ਫੇਰ ਟਿਕਾਣਾ ਕੀਤਾ ਜੀ, ਫੇਰ ਟਿਕਾਣਾ ਕੀਤਾ। ਮਖਮਲ ਦੇ ਗੱਦਿਆਂ ਦੀ ਥਾਵੇਂ ਟਿੰਡ ਦਾ ਸਰ੍ਹਾਣਾ ਕੀਤਾ ਜੀ, ਟਿੰਡ ਸਰ੍ਹਾਣਾ ਕੀਤਾ। ਮਖਮਲ ਦੇ ਗੱਦਿਆਂ ਦੀ ਥਾਵੇਂ ਟਿੰਡ ਦਾ ਸਰ੍ਹਾਣਾ ਕੀਤਾ ਜੀ, ਟਿੰਡ ਸਰ੍ਹਾਣਾ ਕੀਤਾ। ਉਹਦੇ ਬਾਰੇ ਕੀ ਦੱਸਾਂ, ਉਹਦੇ ਬਾਰੇ ਕੀ ਦੱਸਾਂ, ਚੜ੍ਹਦੀ ਕਲਾ 'ਚ ਖਿਆਲ ਸੀ ਅਈਓ, ਚੜ੍ਹਦੀ ਕਲਾ 'ਚ ਸੀ ਖਿਆਲ ਨੀ ਸਈਓ। ਚਿੱਟੀਆਂ ਵਾਜਾਂ ਵਾਲਾ, ਸੋਹਣੀ ਕਲਗੀ ਵਾਲਾ, ਕਰੇ ਕਮਾਲ ਨੀ ਸਈਓ, ਕਰੇ ਕਮਾਲ ਨੀ ਸਈਓ। ਸੋਹਣੀ ਕਲਗੀ ਵਾਲਾ, ਚਿੱਟੀਆਂ ਵਾਜਾਂ ਵਾਲਾ, ਕਰੇ ਕਮਾਲ ਨੀ ਸਈਓ, ਕਰੇ ਕਮਾਲ ਨੀ ਸਈਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।